ਤਾਇਆ ਤੇ ਭਤੀਜਾ ਵੀ ਆਪਸ ਵਿੱਚ ਲੜੇ ਨੇ ਤੇ ਜਿਹੜਾ ਭਤੀਜੇ ਦੇ ਹੈ, ਅਮ, ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਤਾਂ ਅਸੀਂ ਐਸਐਚਓ ਨਿਹਾਲ ਸਿੰਘ ਵਾਲਾ, ਅਸੀਂ ਪੂਰੀ ਟੀਮ ਜਿਹੜੀ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਸਾਨੇ ਇੱਥੇ ਚੈੱਕ ਕੀਤਾ, ਜਿਹੜੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਜਿਹੜਾ ਮੰਨਣ ਵਾਲਾ ਹੈ, ਨਵਦੀਪ ਸਿੰਘ ਸਨ of Balwinder Singh, ਅ, ਇਹ ਜਿਹੜਾ ਮਾਰਨ ਵਾਲਾ ਤਾਇਆ, ਉਹਦਾ ਨਾਮ ਹੈਗਾ ਆਪਣੇ ਬਹਾਦਰ ਸਿੰਘ ਸਨ of Pal Singh, ਇਹ ਵੀ ਮਾਸੀਕਿਆਂ ਦਾ ਰਹਿਣ ਵਾਲਾ। ਤੇ ਜਿਹੜਾ ਇਹਨਾਂ ਨੇ ਜ਼ਮੀਨ ਦੇ ਝਗੜੇ ਪਿੱਛੇ ਜਿਹੜਾ ਅ, ਇਹਨੇ ਗੋਲੀ ਮਾਰੀ ਹੈ ਤੇ ਅਸੀਂ ਹੁਣ ਜਿਹੜੇ ਵਾਰਸਾਂ ਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਕੇ ਕਾਰਵਾਈ ਕਰਾਂਗੇ।
ਨੇ ਸਕੇ ਭਤੀਜੇ ਦੇ ਮੱਥੇ ਦੇ ਵਿੱਚ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਦੇ ਮੁਤਾਬਕ ਅਮਰੀਕਾ ਦੇ ਸਿਟੀਜ਼ਨ ਬਹਾਦਰ ਸਿੰਘ, ਜਿਸ ਦਾ ਆਪਣਾ ਭਤੀਜਾ ਦੀਪ, ਉਸ ਦੇ ਨਾਲ ਜ਼ਮੀਨੀ ਵਿਵਾਦ ਸੀ ਤੇ ਵਿਵਾਦ ਚੱਲ ਰਿਹਾ ਸੀ ਤੇ ਇਸੇ ਦੇ ਚੱਲਦਿਆਂ ਉਸਨੇ ਆਪਣੇ ਭਤੀਜੇ ਦੇ ਨਾਲ ਪਹਿਲਾਂ ਬਹਿਸ ਕੀਤੀ ਹੈ। ਖੇਤਾਂ ਦੇ ਵਿੱਚ ਦੋਵਾਂ ਦੇ ਵਿੱਚ ਤੂ ਤੂ ਮੈਂ ਮੈਂ ਹੁੰਦੀ ਹੈ ਤੇ ਮੌਕੇ ਤੇ ਉਸਦੇ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਭਤੀਜੇ ਨਵਦੀਪ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਨਵਦੀਪ ਸਿੰਘ ਦੀ ਗੋਲੀ ਲੱਗਣ ਕਰਕੇ ਮੌਕੇ ਤੇ ਹੀ ਜਾਨ ਚਲੀ ਗਈ ਹੈ। ਤਾਂ ਜ਼ਮੀਨ ਦੇ ਪਿੱਛੇ ਇੱਕ ਤਾਇਆ ਆਪਣੇ ਹੀ ਭਤੀਜੇ ਦੇ ਖੂਨ ਦਾ ਪਿਆਸਾ ਹੋ ਗਿਆ ਤੇ ਉਸ ਨੂੰ ਮਾਰ ਮੁਕਾਇਆ ਗਿਆ। ਇਹ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਤਾਂ ਅਮਰੀਕਾ ਤੋਂ ਆਏ ਤਾਏ ਦੇ ਵੱਲੋਂ ਆਪਣੇ ਹੀ ਭਤੀਜੇ ਨੂੰ ਮਾਰ ਮੁਕਾਇਆ ਗਿਆ।
ਦੀਪ ਦੇ ਫਾਦਰ ਜਿਉਂਦੇ ਸੀਗੇ, ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ, ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀ ਤੇ ਦੋ ਹਜ਼ਾਰ ਛੇ ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜ੍ਹੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ।
ਅ, ਜਿਹੜਾ ਬਹਾਦਰ ਸਿੰਘ ਆ, ਉਹ ਫੋਰਨ ਤੋਂ ਆਇਆ ਵਾ?
ਉਹ ਯੂ ਐਸ ਏ ਬੋਰਨ ਹੈਗੇ ਸਿਟੀਜ਼ਨ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਸੀ ਇਹਨਾਂ ਦਾ?
ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇਹ ਘਟਨਾ ਵਾਪਰੀ?
ਇਹ ਜੀ ਆ ਖਾਲ ਪਾਇਆ ਸੀਗਾ ਕੱਲ੍ਹ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ।
ਓਕੇ।
ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ੍ਹ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ। ਓਕੇ।
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰ ਦਿੱਤਾ।
ਓਕੇ, ਤੇ ਹੁਣ ਬਹਾ- ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਆ?
ਹਾਂਜੀ, ਉਹਨਾਂ ਦੀ ਅਰੈਸਟ ਪੈ ਗਈ ਆ, ਘਰੋਂ ਪਈ ਆ ਅਰੈਸਟ ਉਹਨਾਂ ਦੀ।
ਓਕੇ।
ਉਹਨੂੰ ਲੈ ਗਏ ਆ।
ਨਵਦੀਪ ਦੇ ਕਿੰਨੇ ਬੱਚੇ ਸੀਗੇ?
ਨਵਦੀਪ ਦੇ ਦੋ ਬੱਚੇ ਆ ਜੀ, ਇੱਕ ਬੇਟੀ ਹੈ, ਇੱਕ ਬੇਟਾ ਹੈ।
ਕਿੱਡੇ ਕਿੱਡੇ ਕੁ?
ਬੇਟੀ ਤਾਂ ਕੋਈ ਛੇ ਸੱਤ ਸਾਲ ਦੀ ਹੈ, ਬੇਟਾ ਪੰਜ ਕੁ ਸਾਲ ਦਾ ਜੀ।
ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ?
ਆੜਤ ਸੀਗੀ ਜੀ ਨਵਦੀਪ ਸਿੰਘ ਦੀ।
ਓਕੇ।
ਹਾਂਜੀ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਤਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹਦਾ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।